ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਆਲ ਤੇ ਸੈੱਟ ਕਰ ਦਿਓ, ਤਾਂ ਜੋ ਤੁਹਾਨੂੰ ਹਰ ਵੀਡੀਓ ਨੋਟੀਫਿਕੇਸ਼ਨ ਨਾਲ ਦੇ ਨਾਲ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਮੋਬਾਈਲ 98783 93488 ਆ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ, ਥੋੜੇ ਨਾਲ ਪਸੰਦ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣਾ ਵਾ ਜੀ। ਤੋਕੜ ਗੱਬਣ ਇਹ ਚੈੱਕ ਪਾਸ ਆ ਗਈ, ਤੁਸੀਂ ਆਪਦੀ ਕਰਾ ਕੇ ਲੈਣੀ, ਬਾਈ ਆਪਦੀ ਕਰਾ ਕੇ ਲੈ ਆ ਵਾ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਣੀ, ਕਿਹੜਾ ਸੂਆ ਤੇ ਦੁੱਧ ਬਾਅਦ ਕਿੰਨਾ ਵਾ। ਬਾਈ ਸ੍ਰੀ ਅਕਾਲ, ਨਾਮ ਦੱਸ ਦੀ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਂ ਛਿੰਦਾ, ਪਿੰਡ ਲੰਗਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ, ਠੀਕ ਆ ਬਾਈ। ਤੋਕੜ ਗੱਬਣ ਚੈੱਕ ਪਾਸ ਆ ਬਾਈ ਇਹ?
ਹਾਂ ਬਾਈ, 3 ਮਹੀਨੇ ਗੱਭਣਾ ਹੈ।
ਠੀਕ ਆ। ਦੁੱਧ ਬਾਈ ਜਿਹੜਾ ਚੋਲਣਾ ਦੋ ਟਾਈਮ?
ਦੁੱਧ ਬਾਈ ਐਵੇਂ ਆਪਾਂ ਕਹਿ ਦਈਏ 8-9 ਕਿਲੋ ਹੋਊਗਾ, ਕਿਉਂ ਆਪਾਂ ਚੋ ਕੇ ਲਈ 6 ਕਿਲੋ, ਹੁਣ 5 ਕਿਲੋ ਹੋਊ ਦੁੱਧ, ਕਿਉਂ ਉੱਪਰ ਗਿਆ ਉਹਨੇ ਘਰ ਦੀ ਬੈਠ ਸੀ, ਦੂਜੇ ਸੂਣਾ ਆਉਣਾ ਨੇ, 3 ਮਹੀਨੇ ਗੱਭਣਾ।
ਠੀਕ ਆ ਜੀ, ਠੀਕ ਆ। ਪਹਿਲਾ ਸੂਈ ਵੀ ਆ?
ਹਾਂ, ਪਹਿਲਾ ਸੂਆ। ਹਾਂ,
ਠੀਕ ਆ। ਦੁੱਧ ਨੇ ਕਿੰਨਾ, 5 ਕਿਲੋ ਚੋਲਵੇ?
5 ਕਿਲੋ, ਹਾਂ ਮੰਨ ਲਓ 4.5 ਮੰਨ ਕੇ ਆਵੇ ਯਾਰ ਬਸ, ਐਵੇਂ ਆਪਾਂ ਨਹੀਂ ਉਹ ਜੀ ਭਕਾਈ ਕਰਦੇ, ਐਵੇਂ ਕਹਿ ਦਈਏ 8 ਕਿਲੋ, ਉਹ ਨਹੀਂ ਕੰਮ ਕਰਦੇ।
ਠੀਕ ਆ ਜੀ। ਉਹ ਮੁੜ ਕੇ ਐਵੇਂ ਗੇੜਾ ਵੱਜਦਾ ਅਗਲਾ ਯਾਰ, ਬੇਕਾਰ ਕੰਮ ਕਰਨ ਨੂੰ।
ਨਾ ਨਾ, ਲੋੜ ਹੀ ਨਹੀਂ ਬਾਈ। ਹਾਂ,
ਤੋਰੀ ਮਾੜੀ ਜੀ। ਲਓ ਜੀ ਦੋਸਤੋ, ਵੀਰ ਦੀ ਇਹ ਤੁਹਾਨੂੰ ਪਤਾ ਕਿਸੇ ਘਰੋਂ ਵੀਡੀਓ ਆਪਾਂ ਪਾਉਂਦੇ ਰਹਿੰਦੇ ਆ ਕਿ ਚੰਗਾ ਕੋਈ ਨਾਗ ਇੱਕ ਦੋ ਲੈ ਲੈਂਦਾ ਬਾਈ, ਵੇਚ ਲੈਂਦਾ ਵਾ, ਵਪਾਰ ਦਾ ਹੀ ਕੰਮ ਆ ਬਾਈ ਦਾ। ਸੋਹਣੀ ਫੇਸ ਕੁਆਲਿਟੀ ਆ। ਬਾਈ ਕਹਿੰਦਾ ਆਪਾਂ ਚੋਈ 6 ਕਿਲੋ, ਅਗਲਾ ਚੋ ਕੇ ਲੈ ਜੇ 4.5 ਕਿਲੋ ਆਪਣੇ ਘਰੋਂ। ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਗਈ। ਤੁਸੀਂ ਆਪਦੀ ਕਰਾ ਕੇ ਲੈਣੇ। ਹੱਥ ਦੀ ਚੁਆਈ ਲਈ ਸੋਹਣੇ ਥਣ ਆ, ਪ੍ਰਿੰਟ ਵੱਛੀ ਦਾ ਬਹੁਤ ਚੰਗਾ ਵਾ, ਲਾਲ ਡੱਬੀ ਆ ਗਈ। ਆ ਦੇਖ ਲਓ, ਹਾਂ ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਗੀ। ਦੁੱਧ ਸਾਰੇ 4.5 ਕਿਲੋ ਦੇ ਚੋਲੋ ਬਾਈ, ਜਿਹੜਾ ਆਪਾਂ ਦੋ ਟਾਈਮ ਡੱਬੇ 'ਚ ਪੈ ਜਾਣਾ ਵਾ। ਠੀਕ ਹੈ। ਕੱਦ ਕਾਠ ਚੰਗਾ ਵਾ, ਵਜਨ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ, ਠੰਡੀ ਸੀਲ ਆ ਗਈ।
ਜਿਵੇਂ ਮਰਜ਼ੀ ਬਹਿ ਲੈ
ਥੋੜਾ ਜਿਹਾ ਉਪਰਾ ਕਰਦੀ ਆ। ਬਾਈ ਕਹਿੰਦਾ ਵੀ ਇਹਨਾਂ ਦੇ ਘਰ ਦੀ ਵਹਿੜ ਸੀਗੀ, ਜਿਹਦਾ ਲਈ ਹੈਗੀ, ਪਿਓਰ ਜ਼ਿਮੀਂਦਾਰਾਂ ਦੇ ਘਰੋਂ ਲਈ ਆ। ਹੱਥ ਦੀ ਚੁਆਈ ਵਾਲੇ ਸੋਹਣੇ ਥਣ ਹੈਗਾ, ਜਿੰਨਾ ਵੀ ਦੁੱਧ ਆ ਉਹਨੇ ਹਾਲੇ ਵਾ ਬਹੁਤ ਸੋਹਣਾ ਵਿਖਾ ਰਹੀ ਹੈਗੀ। ਗਾਂ ਵੀ ਇਹ ਚੰਗੀ ਤਿਆਰ ਹੋ ਜਾਊਗੀ। ਬਾਕੀ ਭਾਅ ਵੀ ਇਹਦਾ ਉਹੋ ਜਿਹਾ ਹੋਣਾ ਬਾਈ, ਫਿਰ ਭਾਅ?
ਆ ਯਾਰ, ਮੁੱਲ ਦਾ ਅਗਲਾ ਕਹਿੰਦਾ 45 ਮੰਗ ਲਈਏ, ਆਪਾਂ ਉਹ ਕੰਮ ਹੀ ਨਹੀਂ ਕਰਨਾ। ਮੁੱਲ 30,000 ਰੁਪਈਆ, ਉਹ ਚ ਮਾਨਦਾਨ ਕਰਾਂਗੇ।
ਠੀਕ ਆ। ਲਓ ਵੀ ਦੋਸਤੋ, ਜਮਾਂ ਹੀ ਨਿੱਕਾ ਜਿਹਾ ਭਾਅ 30,000 ਰੁਪਈਆ।
ਹਾਂ,
ਬਾਈ ਕਹਿੰਦਾ ਆਪਾਂ ਉਹਦੇ ਚੋਂ ਮਾਣ ਤਾਣ ਕਰ ਦਿਆਂਗੇ।
ਜਿਵੇਂ ਮਰਜ਼ੀ ਐ ਬਹਿ ਕੇ ਬਾਈ, ਜਿਵੇਂ ਮਰਜ਼ੀ।
ਆ ਠੰਡੀ ਸੀਲ ਆ ਗਈ, ਜਿਵੇਂ ਮਰਜ਼ੀ ਤੁਸੀਂ ਇਹਨੂੰ।
ਹਾਂ,
ਜਾਤ ਕੁਆਲਿਟੀ ਬਹੁਤ ਆ, ਬੋਦੀ ਬਾਦੀ ਚੰਗੀ ਆ, ਨਿੱਕਾ ਨਿੱਕਾ ਕੰਨ ਆਗਾ, ਪ੍ਰਿੰਟ ਵੱਛੀ ਦਾ ਸੋਹਣਾ ਵਾ।
ਉੱਤੇ ਬੈਠ
ਹੋਊਗਾ ਵੀ ਸ਼ਾਇਦ ਗਰਮੀ ਰਿਹਾ ਤਾਂ ਬਾਕੀ ਸੋਹਣੀ ਵਹਿੜ ਆ ਜਿੰਨੀ ਵੀ ਹੈਗੀ ਆ, ਵਜਨ ਵਜਨ ਠੀਕ ਆ, ਕੱਦ ਚੰਗਾ ਵਾ, ਜੇ ਮਰਜ਼ੀ ਐ ਕਰ ਲਓ।
ਜਿਵੇਂ ਮਰਜ਼ੀ ਐ ਬੈਠਾ ਰਹੇ ਬੰਦਾ ਬਾਈ।
30,000 ਰੁਪਈਆ ਛੋਟਾ ਜਿਹਾ ਮੁੱਲ ਹੀ। ਇੱਥੇ ਲੋਕੀ ਜਿਹੜੀਆਂ ਦੁੱਧੋਂ ਛੱਡੀਆਂ ਵਾ, ਡਰਾਈ ਕੀਤੀਆਂ, ਲੋਕੀ 35-35 ਹਜ਼ਾਰ ਮੁੱਲ ਕੇ। ਤੁਸੀਂ ਆਹ ਵੀਡੀਓ ਵੇਖਣੇ ਤੇ ਵੀਡੀਓ ਵੇਖਣੇ ਆਗੇ। ਸੋਹਣੀ ਵਹਿੜ ਆ, ਮੁੱਲ ਜਮਾ ਜਾਇਜ਼ 30,000 ਰੁਪਈਆ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਖਰੀਦ ਲੈਣੀ ਆ। ਡਾਕਟਰ ਸਾਹਿਬਾਨ ਤੁਸੀਂ ਆਪਦਾ ਚੈੱਕ ਲਿਆ ਕੇ ਚੈੱਕ ਪਾਸ ਤੁਸੀਂ ਆਪਦੀ ਕਰਾ ਕੇ ਲੈਣੀ ਦੋਸਤੋ, ਬਾਈ ਕਰਾ ਕੇ ਲੈ ਵਾ।
ਸੋਨੀ ਆਪ ਇੱਕ ਆ ਬੇਨਤੀ ਆ ਬਾਈ, ਚੈੱਕ ਕਰਾ ਕੇ ਦੇਣੀ ਆਪਾਂ, ਕਿਉਂ ਮੌਸਮ ਹੁਣ ਤੈਨੂੰ ਵੀ ਪਤਾ ਗਾਂ ਗਰਮੀ ਵਾਲਾ ਆ ਗਿਆ, ਅਗਲਾ ਮੁੜ ਕੇ ਕਹਿੰਦਾ ਯਾਰ ਆਏ ਆ, ਜੋ ਚੈੱਕ ਕਰਾ ਲਏ ਆ, ਮੁੜ ਕੇ ਲਾਂਭਾ ਨਹੀਂ ਆਉਂਦਾ ਆਪਣੇ।
ਬਾ ਠੀਕ ਆ ਬਾਈ। ਹਾਂਜੀ ਹਾਂਜੀ, ਠੀਕ ਆ। ਖਾਲੀ ਦੇ ਪੈਸੇ ਤੇਰੇ ਆ, ਜੇ ਗੱਭਣ ਹੋਏ ਤਾਂ ਉਹਦੇ ਅਗਲੇ ਦੇ।
ਮੈਂ ਕਹਿੰਦਾ ਜਾ ਯਾਰ ਪਤੰਦਰਾ, ਤੈਨੂੰ ਵੀਡੀਓ ਆਪਣੇ ਕੋਲ ਹੈਗੀ ਆ ਜਿਹੜੀ ਬਣਾਈ ਡਾਕਟਰ ਦੀ ਵੀ ਕੋਲੇ।
ਹਾਂ ਠੀਕ ਆ।
ਹਾਂ, ਜੇ ਮੰਗਾ ਸਕਦਾ ਬੰਦਾ, ਜੇ ਆਨਲਾਈਨ ਮੰਗਾਉਂਦਾ ਤੇ ਉਹ ਜ਼ਿੰਮੇਦਾਰ ਆਪ ਹੋਊਗਾ, ਆਪਾਂ ਵੀਡੀਓ ਡਾਕਟਰ ਦੀ ਨਾਲ ਘੱਲਦਾ।
ਹਾਂ, ਦੋ ਦੋ ਇੱਕ ਦਿਨ ਮੈਂ ਚੱਕ ਲਈ ਅਗਲਾ ਚੱਕ ਕਰ ਜਾਈ ਉੱਤਰ ਚੈੱਕ ਕਰਾ ਲਿਆ ਅਗਲਾ ਆਪਦੀ।
ਹਾਂ ਹਾਂ ਹਾਂ, ਆਪਣੇ ਕੋਲ ਵੀਡੀਓ ਹੈਗੀ ਆ ਜੀ ਡਾਕਟਰ ਦੀ ਬਣਾਈ ਵੀ ਨਾਲ।
ਠੀਕ ਆ।
ਹਾਂ,
ਲਓ ਵੀ ਦੋਸਤੋ, ਇਹ ਵੀਰ ਮੇਰੀ ਸੁਣ ਲਓ ਗੱਲ ਹੈ ਕਿ ਬਾਈ ਨੇ ਡਾਕਟਰ ਵੀਡੀਓ ਬਣਾਈ ਹੈਗੀ, ਡਾਕਟਰ ਉਹ ਚੈੱਕ ਕਰਤੀ ਆ, ਵੀਰ ਆਪਦੇ ਘਰੇ ਲੈ ਆਇਆ ਵਾ, ਠੀਕ ਆ। ਪਰ ਬਾਈ ਤੁਸੀਂ ਇਹਦੀ ਚੈੱਕ ਕਰਾ ਕੇ ਲੈ ਜਾਣੀ ਹੈਗੀ, ਤੁਹਾਨੂੰ ਪਤਾ ਲੱਗ ਤਿੰਨਾਂ ਦੀ ਆ, ਚਾਰਾਂ ਦੀ ਆ, ਕਿਉਂਕਿ ਬਾਈ ਦੇ ਗਾਹ ਲਿਆਇਆ ਵਾ ਤੇ ਤੁਸੀਂ ਵੀ ਗਾਹ ਲੈ ਜਾਣੀ ਹੈਗੀ। ਇਹ ਮੇਰੀ ਸਪੈਸ਼ਲ ਬੇਨਤੀ ਕੋਈ ਆ, ਕੱਲ੍ਹ ਨੂੰ ਵੀਰ ਕਹੂਗਾ ਬਾਈ ਇਹ ਵੱਧ ਸੀ ਘੱਟ ਸੀ, ਇਹ ਮੁੜ ਕੇ ਬਹੁਤ ਗੱਲਾਂ ਹੁੰਦੀਆਂ ਵਪਾਰ ਦੇ ਵਿੱਚ, ਠੀਕ ਆ ਨਾ। ਤੁਸੀਂ ਡਾਕਟਰ, ਤੁਸੀਂ ਜੇ ਕੋਈ ਵੀਰ ਇਹ ਬਾਈ ਦੇ ਕੋਲੋਂ ਵੀਡੀਓ ਕਾਲ ਤੇ ਚਲੋ ਭਲਾ ਤੁਸੀਂ ਦੋ ਟਾਈਮ ਬਾਈ ਕੋਲੋਂ ਅਸੀਂ ਆਨਲਾਈਨ ਮੰਗਾਉਂਦੇ ਆ, ਤਾਂ ਬਾਈ ਤੁਹਾਨੂੰ ਇੱਕ ਦਿਨ ਜ਼ਿੰਮੇਵਾਰੀ ਦੇਊਗਾ ਤੁਹਾਨੂੰ, ਜੇ ਤੁਸੀਂ ਗਾਂ ਜਾਵੜੀ ਤੁਹਾਡੇ ਘਰੇ, ਠੀਕ ਆ।
ਮੁੜ ਕੇ ਲਾਂਭਾ ਆਉਂਦਾ ਸੋਨੀ ਯਾਰ, ਕੀ ਫਾਇਦਾ ਯਾਰ।
ਤੁਸੀਂ ਆਦੀ ਘਰ ਤੋਂ ਸਾਰ ਤੁਸੀਂ ਸ਼ਾਮ ਤੱਕ ਆਦੀ ਚੈੱਕ ਕਰਾ ਲਿਓ ਗਾਂ, ਜੇ ਗੱਭਣ ਹੋਈ ਤਾਂ ਬਾਈ ਬੈਠਾ, ਜੇ ਖਾਲੀ ਹੋਈ ਤਾਂ ਮੈਨੂੰ ਫੋਨ ਲਾ, ਮੈਂ ਬਾਈ ਤੁਹਾਨੂੰ ਘਰ ਦੱਸ ਦੂੰ। ਬਾਈ ਦਾ ਐਡਰੈਸ ਤੁਹਾਨੂੰ ਪਤਾ ਹੀ ਸਾਰਾ, ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ। ਤੁਸੀਂ ਮੈਨੂੰ ਫੋਨ, ਮੈਂ ਤੁਹਾਨੂੰ ਬਾਈ ਦੇ ਘਰੇ ਲੈ ਕੇ ਛੱਡ ਦੂੰਗਾ। ਇਹ ਗੱਲ ਵਿਹਾਰੀ ਹੁੰਦੀ ਹੈਗੀ। ਮੇਰੀ ਵੀ ਹੱਥ ਬੰਨ੍ਹ ਕੇ ਬੇਨਤੀ ਵਿੱਚ ਤੋਕੜ ਗੱਭਣ ਗਾਂ ਤੁਸੀਂ ਕਿਤੋਂ ਵੀ ਲੈਣੇ ਦੋਸਤੋ, ਵੀ ਚੈੱਕ ਪਾਸ ਤੋਂ ਜਿਆਦਾ ਜ਼ਰੂਰ ਕਰਾ ਕੇ ਲਿਆ ਕਰੋ, ਕਿਉਂਕਿ ਬਾਈ ਇਹਦੇ ਵਿੱਚ ਝੂਠ ਵੀ ਚੱਲਦਾ ਵਾ। ਗਾਂ ਵਾਲੇ ਬਈ ਜ਼ਿਮੀਂਦਾਰ ਭਰਾ ਵੀ ਨਹੀਂ ਹਟਦੇ ਗਏ। ਮੇਰੇ ਵੇਖਣ ਦੇ ਵਿੱਚ ਹੀ ਇੱਕ ਗੱਲ ਆਈ ਹੈਗੀ, ਕਿਸੇ ਬੰਦੇ ਨੇ ਗਾਂ ਵੇਚੀ ਸੀਗੀ, ਇਹ ਤੁਹਾਨੂੰ ਤਾਂ ਦੱਸ ਰਿਹਾ ਕਿਉਂਕਿ ਬਾਈ ਨਾਲ ਹੋਈ ਆ ਸਾਡੇ ਪਿੰਡ, ਠੀਕ ਆ। ਉਹ ਗਾਂ ਸੀਗੀ ਤੇ 3.5 4 3.5 ਮਹੀਨੇ ਦੇ ਗੱਭਣ, ਉਹਨਾਂ ਨੇ ਪੰਜਾਂ ਦੀ ਕਹਤਾ, ਗਾਂ ਵਾਲੇ ਪੰਜਾਂ ਦੀ ਕਹਿ ਕੇ ਵੇਚਤੀ ਤੇ ਮੁੜ ਕੇ ਉਹਨਾਂ ਦਾ ਪਿਆ ਰੌਲਾ।
ਇੱਕ ਬਾਈ ਸੋਨੀ ਇੱਕ ਆਹ ਬੇਨਤੀ ਆ, ਚੈੱਕ ਕਰਾ ਕੇ ਲਓ ਆਪਦੀ, ਜੇ ਲੈ ਜਾਣੀ ਚੈੱਕ ਕਰਾ ਕੇ।
ਸਿੱਧੀ ਗੱਲ ਆ ਬਈ ਆਦੀ ਚੈੱਕ ਕਰਾ ਕੇ ਲਿਜਾਓ, ਤਸੱਲੀ ਕਰਾਓ। ਹਾਂ ਮਹਾਰਾਜ, ਸਹੀ ਗੱਲ ਆ ਜੀ।
ਹਾਂ, ਹੁਣ ਮੈਂ ਗਾਂ ਇੱਕ ਦਿਨ ਲੈ ਲਈ, ਇਹ ਜਿੱਦੇ ਲਈ ਆਪਾਂ, ਉਹ ਬੰਦਾ ਕਹਿੰਦਾ 14 ਕਿਲੋ ਦੁੱਧ ਆ, ਜੋ ਬੱਚਾ ਲਾਇਆ ਤੇ ਥਣ ਤਿੰਨ ਉਹਦੇ, ਸਾਡਾ ਘੰਟਾ ਮੱਥਾ ਮਰਾਇਆ ਬੰਦੇ ਨੇ।
ਹਾਂਜੀ, ਠੀਕ ਆ ਜੀ, ਠੀਕ ਆ, ਠੀਕ ਆ। ਇਹ ਮਾੜੀਆਂ ਗੱਲਾਂ ਬਾਈ।
ਪਹਿਲਾਂ ਅਗਲੇ ਨੂੰ ਕਹਦੇ ਵੀ ਚੱਲ ਗਾ।
ਹਾਂ, ਤਿਲ ਕਹਦੇ ਪਹਿਲਾਂ ਹੀ।
ਹਾਂ, ਪਹਿਲਾਂ ਕਹੋ ਅਗਲੇ ਨੂੰ ਚੱਲ ਆ ਬਾਈ, ਆਹ ਚੀਜ਼ ਅਗਲੇ ਨੇ ਖੜੀ ਆ, ਘੰਟਾ ਮੱਥਾ ਮਾਰਿਆ।
ਹਾਂ,
ਠੰਡ ਦਾ ਤੈਨੂੰ ਵੀ ਪਤਾ ਮੌਸਮ ਹੈ, ਕਿਹੜਾ ਨੇੜਿਓਂ ਮਿਲਦਾ, ਦੂਰੋਂ ਲੈ ਗਏ 100 ਕਿਲੋਮੀਟਰ ਤੇ ਮੁੜ ਕੇ ਬਾਈ ਭਕਾਈ ਬਹੁਤ ਹੁੰਦੀ ਹੈ।
ਸਹੀ ਗੱਲ, ਠੀਕ ਆ ਜੀ, ਠੀਕ ਆ। ਲਓ ਦੋਸਤੋ, ਆ ਮੈਂ ਤੁਹਾਨੂੰ ਹਰੇਕ ਵੀਡੀਓ ਤੁਹਾਨੂੰ ਵੀ ਮੇਰੀ ਵੀਡੀਓ ਵਿੱਚ ਚੈਨਲ ਤੇ ਵੇਖਦੇ ਆ, ਕਾਕਾ ਵੀਡੀਓ ਪਾਉਂਦਾ ਵਾ, ਅਸੀਂ ਵੀ ਆਨਲਾਈਨ ਕੋਈ ਪਾਉਂਦਾ, ਪਹਿਲੀ ਗੱਲ ਤਾਂ ਲਓ ਨਾ ਵੀ ਠੱਗੀ ਧੋਖਾ ਬਹੁਤ ਆ ਇਹਦੇ ਵਿੱਚ, ਸਾਰੇ ਇਮਾਨਦਾਰ ਨਹੀਂ ਗੇ ਤੇ ਸਾਰੇ ਚੋਰ ਨਹੀਂ ਗੇ।
ਅਗਲੇ ਨੂੰ ਪਹਿਲਾਂ ਦੱਸੋ। ਆਹ ਚੋ ਕੇ ਤਸੱਲੀ ਕਰਕੇ ਲੈ ਜਾਓ।
ਤੋਕੜ ਕੇ ਜ਼ਰੂਰ ਚੈੱਕ ਪਾ ਕਰਾ ਕੇ ਲਵੋ, ਕਿਉਂਕਿ ਘਰ ਵਾਲੇ ਵੀ ਨਹੀਂ ਹਟਦੇ ਬਾਈ, ਉਹ ਵੀ ਕਹਿ ਦਿੰਦੇ ਬਾਈ ਹੁੰਦੀ ਤਿੰਨਾਂ ਦੀ ਪੰਜਾਂ ਦੀ ਗੱਭਣ ਕਹਿ ਦਿੰਦੇ ਆਗੇ, ਤੇ ਗਾਂ ਵਪਾਰੀ ਨੇ ਤਾਂ ਗਾਂਹ ਲਈ ਹੁੰਦੀ, ਗਾਂਹ ਉਵੇਂ ਕਹਿ ਦਿੰਦਾ ਵਾ ਬੜੇ ਘਰ ਵਾਲਾ ਬਾਈ ਇਹ ਸਾਡੀ ਸੂੰਦੀ ਨਹੀਂ ਗੇ, ਮਹੀਨਾ ਉੱਤੇ ਲੈ ਗਈ ਬਾਈ, ਇਹ ਦੋ ਲੈ ਗਈ ਹੈਗੀ। ਇਸ ਲਈ ਡਾਕਟਰ ਤੇ ਆਪਦਾ ਲੈ ਕੇ ਬਾਈ ਚੈੱਕ ਕਰਾ ਕੇ ਜ਼ਰੂਰ ਲਿਜਾਵੋ। ਧੰਨਵਾਦ ਜੀ।
ਆਪਾਂ ਤਾਂ ਬਾਈ ਸ਼ੌਂਕ ਨਾਲ ਪਾਈ ਦੀਆਂ, ਆਪਾਂ ਕਿਹੜਾ ਨਿੱਤ ਪਾਈ ਦੀਆਂ, ਆਪਣਾ ਤਾਂ ਵੇਚਣ ਵਾਲੇ ਲੈ ਜਾਂਦੇ ਆ।
ਠੀਕ ਆ ਬਾਈ, ਠੀਕ ਆ।
ਹਾਂ, ਆਪਾਂ ਨੂੰ ਕੋਈ ਚੱਕਰ ਨਹੀਂ, ਆਲੇ ਤਸੱਲੀ ਕਰਕੇ ਲੈ ਕੇ ਜਾਓ।
ਚਲੋ ਉਹਦਾ ਬਾਈ ਚੀਜ਼ ਜੇ ਤੂੰ ਵੀਡੀਓ ਪਾ ਦੇਂਗਾ ਤਾਂ ਅਗਲੇ ਨੂੰ ਭਾਅ ਨਾ ਮਿਲ ਜੂਗੀ, ਨਹੀਂ ਤੂੰ ਦੇਂਗਾ ਦੋ ਚਾਰ ਗਾਂਹ ਵਾਲੇ ਵੈਸੇ ਕੱਢਣਾ ਜੇ ਪੈਸੇ ਲਾਉਣੇ ਅਗਲੇ ਨੇ, ਹਨਾ।
ਹਾਂ ਹਾਂ ਹਾਂ, ਸਹੀ ਗੱਲ ਆ। ਗੱਲ ਹਾਂ, ਨਹੀਂ ਨਹੀਂ, ਸਹੀ ਗੱਲ ਆ।
ਲਓ
ਇਹ ਪਰ ਆਇਆ ਸੋਨੀ, ਇਹਨੇ ਤੇ ਬਈ ਵੱਛੀ ਨਹੀਂ ਦਿੰਦਾ ਅਫਸਰ, 3 ਮਹੀਨੇ ਗੱਭਣ, ਘਰ ਦਾ ਖਰਚਾ ਕੱਢੀ ਜਾਣਾ, ਇਹਨੇ ਦੁੱਧ ਵੱਧ ਜਾਣਾ ਉਹਦਾ।
ਸਹੀ ਗੱਲ ਆ ਜੀ। ਹਾਂ ਲਓ ਜੀ ਦੋਸਤੋ, ਆ ਪਹਿਲਾ ਸੂਆ ਵਾ, ਇਹ ਤਾਂ ਗੱਲ ਤੁਹਾਡੀ ਬਾਈ ਦੇ ਵੀ ਜਾਇਜ਼ ਆ ਗਈ।
ਹਾਂ ਹਾਂ।
ਤੁਸੀਂ ਵੀਡੀਓ ਲੋਕ ਇੱਥੇ 15 ਤੋਂ ਲੈ ਕੇ 30-30 ਹਜ਼ਾਰ ਤੱਕ ਵੱਛੀਆਂ ਤਾਂ ਮੰਗੀਆਂ ਜਿਹੜੀਆਂ ਪਤਾ ਨਹੀਂ ਸਾਲ ਨੂੰ ਬਣਨੀਆਂ ਕਿ 1.5 ਸਾਲ ਨੂੰ ਬਣਨੀਆਂ। ਚਲੋ ਉਹਨਾਂ ਨਾਲੋਂ ਇਹ ਚੰਗੀ ਆ, ਤੋਕੜ ਗੱਭਣ ਆ, ਚੈੱਕ ਪਾਸ ਆ ਗਈ। ਤੇ ਕਈ ਵੀਰ ਗੁੱਸਾ ਵੀ ਕਰਨਗੇ ਸਾਨੂੰ ਜਾਣ ਕੇ ਕਹਿੰਦਾ ਬਾਈ ਇਹ ਤੇ ਤੁਸੀਂ ਵੇਖਣਾ ਆਪਦੇ ਜਿਹਨੇ ਲੈਣੀਆਂ ਹੈਗੀਆਂ, ਜਿਹਨੂੰ ਵੱਛੀ ਪਾਲਣ ਦਾ ਸ਼ੌਂਕ ਆ ਵੱਛੀ ਪਾਲ ਲਵੇ, ਜਿਹਨੂੰ ਤੋਕੜ ਗੱਭਣ ਤੋਕੜ ਗੱਭਣ ਲੈ ਕੇ ਪਾਲ ਲਵੇ। ਇਹ ਆਪੋ ਆਪਣੇ ਸ਼ੌਂਕ ਦੀ ਗੱਲ ਹੈ, ਸਾਂਭ ਸੰਭਾਈ ਦੀ ਹੈਗੀ। ਧੰਨਵਾਦ ਸਾਰੇ ਵੀਰਾਂ ਦਾ ਜੀ।